K D World Punjabi channel ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁਨੀਲ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਮਹਿਤਪੁਰ ਰੋਡ, ਇੱਥੇ ਕੀ ਇੱਕ ਟਾਇਰਾਂ ਦੀ ਦੁਕਾਨ ਦੇ ਉੱਤੇ ਚੋਰੀ ਦੇ ਅੰਜਾਮ ਹੋਇਆ ਹੈ ਤੇ ਪਿਛਲੇ ਕੁਝ ਦਿਨਾਂ ਤੋਂ ਲੜੀਵਾਰ ਜਿਹੜੀਆਂ ਚੋਰੀਆਂ ਹੋ ਰਹੀਆਂ ਨਕੋਦਰ ਸ਼ਹਿਰ ਦੇ ਵਿੱਚ। ਆਓ ਉਹਨਾਂ ਨਾਲ ਜਾਣਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਦੁਕਾਨ ਦੇ ਮਾਲਕ ਨਾਲ ਤੇ ਇਸ ਸਿਟੀ ਐਸਐਚਓ ਨਾਲ। ਇਹ ਸਰ, ਜਿਹੜਾ ਪਿਛਲੇ ਹਫਤੇ ਦੋ ਹਫ਼ਤਿਆਂ ਤੋਂ ਇਹ ਕਾਫੀ ਚੋਰੀਆਂ ਹੋ ਰਹੀਆਂ ਨਕੋਦਰ ਵਿੱਚ, ਤੇ ਤੁ- ਇਹ ਕੀ ਗੱਲ, ਇਹ ਨਕੋਦਰ ਸ਼ਹਿਰ ਵਿੱਚ ਲਾਅ ਐਂਡ ਆਰਡਰ ਦੀ ਘ- ਘਾਟ ਮਹਿਸੂਸ ਹੋ ਰਹੀ ਹੈ, ਕੀ ਗੱਲ ਹੈ?
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਦੇਖੋ, ਇਹ ਜਿਹੜੀ ਵਾਰਦਾਤਾਂ ਇਹ ਤੇ ਹੋਣੀਆਂ ਹੀ ਹੁੰਦੀਆਂ, ਪਰ ਉਹਨੂੰ ਟਰੇਸ ਕਰਨਾ ਸਾਡਾ ਕੰਮ ਹੈ ਤੇ ਉਹਨੂੰ ਜਲਦੀ ਤੋਂ ਜਲਦੀ ਹੀ ਟਰੇਸ ਕਰਾਂਗੇ।
ਕਾਫੀ ਹੈਪਨ ਹੋ ਗਿਆ ਹੈ ਨਕੋਦਰ ਵਿੱਚ। ਤੁਸੀਂ ਅ, ਨਵੇਂ ਆਏ ਹੋ, ਤੁਹਾਡੇ ਆਉ- ਆਉਂਦੇ ਸਾਰੇ ਦੋ ਤਿੰਨ ਹੈਪਨ ਤਾਂ ਕੱਲ ਪਰਸੋਂ ਹੋਏ ਆ, ਉਸ ਤੋਂ ਪਹਿਲਾਂ ਵੀ ਹੋਏ ਆ, ਤੇ ਆ ਇੱਕ ਅੱਜ ਹੋਰ ਰੇਲਵੇ ਰੋਡ ਦੇ ਲਾਗੇ ਇੱਕ ਹੈਪਨ ਹੋ ਗਿਆ ਹੈਗਾ। ਇਹ ਅ, ਛੋਟਾ ਦੁਕਾਨਦਾਰ ਹੈਗਾ ਆ, ਕਾਫੀ ਇਹਦੀ ਲਾਸ ਹੋਇਆ ਹੈਗਾ, ਤੇ ਇਹ ਤੁਸੀਂ ਕੀ ਇਹਦੀ ਕੀ ਟੀਮ ਬਣਾ ਕੇ ਕੀ ਤੁਸੀਂ ਇਹਦਾ ਰਿਜ਼ਲਟ ਕੀ ਕੱਢੋਗੇ?
ਬਿਲਕੁਲ ਜੀ, ਇਹਦਾ ਦੇਖੋ, ਆਪਾਂ ਵੈਸੇ ਤੇ ਪ- ਪਿਛਲੇ ਤਿੰਨ ਚਾਰ ਦਿਨਾਂ ਤੋਂ ਹੀ ਲੱਗੇ ਹੋਏ ਆ, ਕਿਉਂਕਿ ਪਹਿਲੇ ਵੀ ਦੋ ਚੋਰੀਆਂ ਜਿਹੜੀਆਂ ਹੋਈਆਂ, ਉਹਦੇ ਸਬੰਧ 'ਚ ਵੀ ਅਸੀਂ ਕਾਫੀ ਕਲੋਜ਼ ਆ ਉਹਨਾਂ ਦੇ। ਔਰ ਇਹ ਜਿਹੜੀ ਚੋਰੀ ਆ, ਇਹ ਤੇ ਹੰਡਰਡ ਪਰਸੈਂਟ ਆਪਾਂ ਪਕੜਾਂਗੇ, ਕਿਉਂਕਿ ਇਹ ਟੈਕਨੀਕਲੀ ਜਿਹੜੀ ਹੈਲਪ ਦੇ ਨਾਲ ਹੀ ਹੋ ਸਕਦਾ। ਇਹਦਾ ਬਕਾਇਦਾ ਆਪਾਂ ਡੰਪ ਵਗੈਰਾ ਚੁਕਾਵਾਂਗੇ, ਜੋ ਵੀ ਇੱਥੇ ਹੋ ਸਕਦਾ ਪੋਸੀਬਲ ਆਪਾਂ ਕਰਕੇ ਜਲਦੀ ਟਰੇਸ ਕਰਾਂਗੇ।
ਇਹ ਸਨ ਅ, ਥਾਣਾ ਨਕੋਦਰ ਸਿਟੀ ਤੋਂ ਐਸਐਚਓ, ਉਹਨਾਂ ਨਾਲ ਕੀਤੀ ਗੱਲਬਾਤ।
ਮੈਂ ਨਾ ਰਮਨਜੀਤ ਕੁਮਾਰ ਆ ਔਰ ਮੈਂ ਮਹਿਤਪੁਰ ਰੋਡ 'ਤੇ ਮੇਰੀ ਟਾਇਰਾਂ ਦੀ ਸ਼ਾਪ ਆ। ਸਵੇਰੇ ਮੈਂ ਆ ਕੇ ਜਦ ਦੇਖਿਆ, ਸ਼ਟਰ ਚੱਕੇ ਤਾਂ ਅੰਦਰੋਂ ਪਤਾ ਲੱਗਾ ਕਿ ਮੇਰੀ ਦੁਕਾਨ 'ਤੇ ਚੋਰੀ ਹੋਈ ਆ ਔਰ ਹੁਣ ਦੇਖ ਰਹੇ ਹਾਂ ਅਸੀਂ ਕਿੰਨਾ ਕੁ ਸਾਡਾ ਨੁਕਸਾਨ ਹੋਇਆ ਅੰਦਰ।
ਕੁਛ ਆਪਣਾ ਆਈਡੀਆ ਲਗਾ ਸਕਦੇ ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਮੋਟਾ ਮੋਟਾ ਦੇਖਿਆ ਜਾਵੇ ਕੋਈ ਢਾਈ ਤਿੰਨ ਦੇ ਲਾਗੇ ਛਾਗੇ ਹੈਗਾ ਨੁਕਸਾਨ ਮੇਰਾ, ਕਿਉਂ ਵੈਲਡਿੰਗ ਸੈੱਟ ਹੈ ਨਹੀਂ ਗੇ, ਟਾਇਰ ਹੈ ਨਹੀਂ ਗੇ, ਜੈਕ ਹੈ ਨਹੀਂ ਗੇ, ਕਾਫੀ ਕੁਛ ਦੇਖਣ ਵਾਲਾ ਪਿਆ ਹਲੇ। ਔਰ ਬਾਕੀ ਕਈ ਕਸਟਮਰ ਟਾਇਰ ਬਣਨ ਵਾਸਤੇ ਆਏ ਹੋਏ ਸੀ, ਉਹ ਵੀ ਹੈ ਨਹੀਂ ਗੇ ਅੰਦਰ।
ਤੁਹਾਡੀ ਕੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ?
ਮੰਗ ਮੇਰੀ ਇਹੀ ਹੈ, ਜੋ ਮੇਰਾ ਇਨਸਾਫ ਬਣਦਾ ਮੈਨੂੰ ਦਿੱਤਾ ਜਾਵੇ, ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਔਰ ਬਾਕੀ
ਤੁਹਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਹੈ ਕਿ ਨਹੀਂ ਲੱ- ਲੱਗੇ ਹੈਗੇ, ਨਹੀਂ ਲੱਗੇ?
ਸਾਡੀ ਦੁਕਾਨ ਤੇ ਨਹੀਂ ਲੱਗੇ ਜੀ, ਨਾ ਕੋਈ ਲਾਗੇ ਛਾਗੇ ਲੱਗਾ ਸਾਡੀ।
ਹਾਂਜੀ, ਇੱਥੇ ਦੇ ਐਮਸੀ ਸਾਹਿਬਾਨ ਵੀ ਦੋ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਐਮਸੀ ਸਾਹਿਬ, ਤੁਸੀਂ ਦੱਸੋ ਜੀ, ਤੁਹਾਡੀ ਇਹ ਵਾਰਡ ਪੈਂਦੀ ਹੈ, ਤੁਸੀਂ ਅਹ, ਕਿੱਦਾਂ ਦਾ ਦੇਖ ਰਹੇ ਹੋ ਆਪਣੇ ਤੁਹਾਡੇ ਜਿਹੜੇ ਵਾਰਡ ਦੇ ਲੋਕ ਆ ਕਾਫੀ ਪਰੇਸ਼ਾਨ ਆ ਤੇ ਚੋਰੀਆਂ ਹੋ ਰਹੀਆਂ ਦਿਨ ਦਿਹਾੜੇ, ਇਹ ਕਿੱਦਾਂ ਤੁਸੀਂ ਇਹ ਇਹਨੂੰ ਚੀਜ਼ ਨੂੰ ਦੇਖ ਰਹੇ ਹੋ?
ਦੇਖੋ ਜੀ, ਜੋ ਇਹ ਚੋਰੀ ਹੋਈ ਆ, ਬਹੁਤ ਮੰਦਭਾਗੀ ਗੱਲ ਆ। ਪਹਿਲੀ ਤਾਂ ਗੱਲ ਆ ਵੀ ਸਲਮ ਏਰੀਏ ਦੇ ਵਿੱਚ ਸਾਡੇ ਲੋਕ ਜਿਹੜੇ ਰਹਿੰਦੇ ਆ ਨਾ, ਇਸ ਵੇਲੇ ਇੰਨੀ ਹਾਲਾਤ ਬੈਡ ਆ, ਥੋੜ੍ਹਾ ਆਪ ਨੂੰ ਵੀ ਮਹਿਸੂਸ ਹੁੰਦਾ, ਖੁਦ ਵੀ ਮੈਨੂੰ ਲੱਗਦਾ ਨਹੀਂ ਵੀ ਕੋਈ ਬੰਦਾ ਸੇਫ ਹੋਊਗਾ ਇੰਨਾ, ਕਿਉਂਕਿ ਦਿਨ ਦਿਹਾੜੇ ਜੋ ਹੋ ਰਿਹਾ, ਜਿੱਦਾਂ ਹੁਣ ਮੁੰਡੇ ਰਾਤ ਨੂੰ ਮੈਂ ਦੇਖਦਾ ਫਾਟਕਾਂ ਤੇ ਕਿ ਪੰਜ ਪੰਜ ਦਸ ਦਸ ਟੋਲੇ ਬਣ ਕੇ ਨਸ਼ਾ ਕਰ ਰਹੇ ਆ, ਕਲੋਨੀਆਂ 'ਚ ਕਰ ਰਹੇ ਆ। ਬੜੀ ਯਾਰ ਮੰਦਭਾਗੀ ਜੀ ਗੱਲ ਆ। ਹੁਣ ਜੇ ਅਸੀਂ ਪ੍ਰਸ਼ਾਸਨ ਨੂੰ ਵੀ ਨਾ ਦੱਸਾਂਗੇ ਤਾਂ ਸਹਿਯੋਗ ਮਿਲੂਗਾ ਕਿੱਦਾਂ? ਅਸੀਂ ਖੁਦ ਵੀ ਡਰ ਰਹੇ ਹਾਂ। ਜ਼ੁਲਮ ਸਹਿਣਾ ਵੀ ਮਾੜਾ ਆ ਤੇ ਜ਼ੁਲਮ ਕਰਨਾ ਵੀ ਮਾੜਾ ਆ।
ਆਓ ਕਰਦੇ ਹਾਂ ਦੂਸਰੇ ਐਮਸੀ ਸਾਹਿਬ ਨਾਲ ਇੱਥੇ। ਚਾਲ ਸਾਹਿਬ, ਹਾਂਜੀ, ਤੁਹਾਡਾ ਸਵਾਗਤ ਹੈ ਜੀ। ਤੁਸੀਂ ਦੱਸੋ ਜੀ, ਤੁਸੀਂ ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਅ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ? ਤੁਸੀਂ ਮੌਜੂਦਾ ਐਮਸੀ ਹੋ।
ਐਕਚੁਅਲੀ ਮੈਂ KD World ਵਾਲਿਆਂ ਦਾ thanks ਕਰਦਾ। ਲੇਕਿਨ ਗੱਲ ਇਹ ਆ ਵੀ ਇੱਕ ਘਟਨਾ ਹੋਈ ਹੋਵੇ ਤਾਂ ਫਿਰ ਆਪਾਂ ਗੱਲ ਕਰੀਏ। ਨਕੋਦਰ ਦੇ ਵਿੱਚ ਤੁਹਾਨੂੰ ਪਤਾ ਕਿ ਸਵਰਾਜ ਟਰੈਕਟਰ ਵੀ ਚੋਰੀ ਹੋਇਆ, ਨੌਂ ਲੱਖ ਰੁਪਏ ਦਾ ਟਰੈਕਟਰ ਚੋਰੀ ਹੋ ਗਿਆ ਔਰ ਸੁਨਿਆਰੇ ਦੀ ਦੁਕਾਨ ਲੁੱਟੀ ਜਾਂਦੀ ਆ ਔਰ ਲੋਕਾਂ ਦੇ ਘਰਾਂ ਦੇ ਬਾਹਰੋਂ ਕੁੰਡੇ ਲਾ ਦਿੱਤੇ ਜਾਂਦੇ ਆ। ਔਰ ਇਹ ਰਮਨਵੀਰ ਗਰੀਬ ਬੰਦਾ, ਇਹ ਮੈਂ ਇਹਦੇ ਸਵੇਰ ਦਾ ਮੈਂ ਦੇਖ ਰਿਹਾ, ਰੋ ਰਿਹਾ ਵਿਚਾਰਾ। ਦੋ ਢਾਈ ਲੱਖ ਤੋਂ ਉੱਪਰ ਦੀ ਇਹਦੀ ਚੋਰੀ ਹੋਈ ਆ। ਹਜੇ ਈਵਨ ਕਿ ਕਈ ਚੀਜ਼ਾਂ ਨੂੰ ਦੇਖਣੀਆਂ ਹਲੇ ਬਾਅਦ ਚ ਪਤਾ ਲੱਗਣਾ। ਔਰ ਆਹ ਕੁਛ ਦਿਨ ਪਹਿਲਾਂ ਆਈਟੀਆਈ ਦੇ ਮੂਹਰੇ ਸ਼ਰੇਆਮ ਕਿਰਪਾਨਾਂ ਲੈ ਕੇ ਉਹ ਬੰਦੇ ਕਿਸੇ ਦੇ ਘਰ ਦੇ ਵਿੱਚ ਵੜੇ ਆ ਕੁਛ ਮੁੰਡੇ, ਉਹਨਾਂ ਦਾ ਕੋਈ ਕਲੇਸ਼ ਹੋਇਆ। ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੀ ਕਮੀ ਮਹਿਸੂਸ ਹੋ ਰਹੀ ਹੈ ਬਿਲਕੁਲ, ਕਿਉਂਕਿ ਜੇ ਥਾਣੇ ਦੇ ਵਿੱਚ ਗੱਲ ਕਰੀਏ, ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮਾਂ ਦੀ ਘਾਟ ਆ। ਔਰ ਇਹ ਗੱਲ ਸੱਚ ਵੀ ਆ ਕਿ ਮੁਲਾਜ਼ਮਾਂ ਦੀ ਘਾਟ ਆ, ਇੱਕ ਜਗ੍ਹਾ ਨਹੀਂ, ਸਾਰੇ ਪਾਸੇ ਹੀ ਮੁਲਾਜ਼ਮਾਂ ਦੀ ਘਾਟ ਆ, ਸਦਰ 'ਚ ਵੀ ਤੇ ਸਿਟੀ 'ਚ ਵੀ। ਤੇ ਉਹਦੇ ਕਰਕੇ ਵੀ ਗਸ਼ਤ ਦੇ ਵਿੱਚ ਗਸ਼ਤ ਵੀ ਪੁਲਿਸ ਵਾਲੇ ਤਾਂ ਹੀ ਲਾਉਣਗੇ ਜੇ ਉਹਨਾਂ ਕੋਲ ਪੁਲਿਸ ਅਹ ਯਾਨੀ ਕਿ ਉਹਨਾਂ ਦੇ ਡਿਊਟੀ ਤਾਂ ਹੀ ਪੂਰੀ ਕਰਨਗੇ ਜੇ ਉਹਨਾਂ ਦੇ ਕੋਲ ਮੁਲਾਜ਼ਮ ਪੂਰੇ ਹੋਣਗੇ। ਔਰ ਨਕੋਦਰ ਬਹੁਤ ਵੱਡਾ ਆ ਤੇ ਤਕਰੀਬਨ ਕਾਫੀ ਚੋਰੀਆਂ ਆਏ ਦਿਨ ਹੁੰਦੀਆਂ। ਬਿਲਕੁਲ ਇਸ ਵੇਲੇ ਕੋਈ ਵੀ ਆਪਾਂ ਕਹਿ ਲਈਏ ਕਿ ਸੁਰੱਖਿਅਤ ਨਹੀਂ ਹੈਗਾ।
ਬੀਐਸਪੀ ਪਾਰਟੀ ਦੇ ਅਹ, ਪ੍ਰਧਾਨ ਨਕੋਦਰ ਦੇ ਵਿਜੇ ਮੜਾਸ ਜੀ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਦੇਖੋ, ਸਾਡਾ ਨਿੱਕਾ ਜਿਹਾ ਸ਼ਹਿਰ ਨਕੋਦਰ ਔਰ ਦੋ ਡੇਰੇ ਸਾਡੇ ਬਹੁਤ ਮਸ਼ਹੂਰ ਆ, ਬਾਪੂ ਦਰਬਾਰ ਬਾਪੂ ਲਾਲ ਬਾਦਸ਼ਾਹ ਔਰ ਦਰਬਾਰ ਬਾਬਾ ਮੁਰਾਦ ਸ਼ਾਹ ਜੀ। ਇਹਨਾਂ ਕਰਕੇ ਬਾਹਰੋਂ ਲੋਕ, ਜਿਹੜੇ ਬਾਹਰਲੇ ਲੋਕ ਆ ਜਾਂ ਪ੍ਰਵਾਸੀ ਮਜ਼ਦੂਰ ਲਾ ਲਓ ਤੇ ਜਾਂ ਸਾਡੇ ਪੰਜਾਬ ਦੇ ਲੋਕ, ਬਾਹਰਲੇ ਲੋਕ ਜ਼ਿਆਦਾ ਆ ਰਹੇ ਇੱਥੇ, ਜਿਹਦੇ ਕਰਕੇ ਸਾਨੂੰ ਉਹ ਬੰਦੇ ਜਦੋਂ ਚੋਰੀਆਂ ਹੁੰਦੀਆਂ ਜਾਂ ਨੁਕਸਾਨ ਹੁੰਦਾ, ਉਹਨਾਂ ਦੀ ਲੋਕੇਸ਼ਨ ਜਾਂ ਉਹਨਾਂ ਦੀਆਂ ਫੋਟੋ ਪਛਾਣ 'ਚ ਨਹੀਂ ਆਉਂਦੀਆਂ। ਉਹ ਸਾਡਾ ਇੱਕ ਬਹੁਤ ਵੱਡਾ, ਮੈਂ ਖਾਸ ਕਰਕੇ ਡੀਸੀ ਸਾਹਿਬ ਨੂੰ ਇਹ ਮੰਗ ਕਰਦਾ ਕਿ ਸਾਨੂੰ ਖਾਸ ਨਕੋਦਰ ਨੂੰ, ਸ਼ਹਿਰ ਨੂੰ ਇਹੋ ਜਿਹੀ ਫੋਰਸ ਦਿੱਤੀ ਜਾਵੇ ਜਿਹੜੀ ਜਿਹੜੇ ਆਉਣ ਜਾਣ ਵਾਲਿਆਂ ਤੇ ਖਾਸ ਨਿਗਾਹ ਰੱਖੇ, ਤਾਂ ਕਿ ਸਾਡਾ ਸ਼ਹਿਰ ਸੁਰੱਖਿਅਤ ਹੋ ਸਕੇ। ਨਹੀਂ ਤਾਂ ਜੇ ਸਾਡੇ ਮੁਹੱਲੇ ਵਿੱਚ ਪਰਸੋਂ ਚੋਰੀ ਹੋਈ ਸੁਨਿਆਰੇ ਦੀ ਦੁਕਾਨ ਤੇ। ਇੱਕ ਤਾਂ ਬੰਦਾ ਪਹਿਲਾਂ ਹੀ ਅੱਜ ਕੱਲ੍ਹ ਜਿੱਦਾਂ ਦੇ ਹਾਲਾਤ ਆ, ਕਾਰੋਬਾਰ ਹੈ ਨਹੀਂ, ਦੂਜਾ ਉਹਦੀ ਅ, ਚੋਰੀ ਹੋ ਜਾਵੇ, ਨੁਕਸਾਨ ਹੋ ਜਾਵੇ, ਦੁਬਾਰਾ ਪੈਰਾਂ ਤੇ ਨਹੀਂ ਆਉਣਾ। ਇਹ ਮੁੰਡਾ ਗਰੀਬ, ਟਾਇਰਾਂ ਦੀ ਦੁਕਾਨ ਦੇਖੋ ਇਹਦੀ, ਕੀ ਇਹੋ ਜਿਹੇ ਲੋਕਾਂ ਨੂੰ ਲੱਭਦਾ, ਇਹੋ ਜਿਹੇ ਗਰੀਬਾਂ ਨੂੰ ਚੋਰੀ ਕਰਕੇ ਆਓ। ਮੈਂ ਸਰਕਾਰਾਂ ਨੂੰ ਇਹ ਕਹਿੰਦਾ ਵੀ ਇਹਨਾਂ ਲੋਕ, ਜਿਹੜੇ ਲੋਕ ਗੁੰਮਰਾਹ ਹੋਏ ਆ, ਇਹ ਵੀ ਸਾਡੇ ਭਰਾ ਹੀ ਆ, ਇਹਨਾਂ ਨੂੰ ਕਾਰੋਬਾਰ ਦਿਓ, ਇਹਨਾਂ ਨੂੰ ਤਰੀਕੇ ਨਾਲ ਕਦੇ ਗਾਈਡ ਕਰੋ। ਇਹੋ ਜਿਹੀਆਂ ਸਰਕਾਰਾਂ ਬਣਾ- ਬਣਾਓ ਸਰ- ਅ, ਲੋਕੋ ਕਿ ਜਿਹੜੀਆਂ ਤੁਹਾਨੂੰ ਕਾਰੋਬਾਰ ਦੇ ਸਕਣ। ਇਹੋ ਜਿਹੀਆਂ ਸਰਕਾਰਾਂ ਨਾ ਬਣਾਓ ਜਿਹੜੀਆਂ ਸਾਨੂੰ ਧਰਮ ਦੇ ਨਾਂ ਤੇ ਧੰਦਾ ਬਣਾ ਕੇ ਸਾਨੂੰ ਗੁੰਮਰਾਹ ਕਰਨ। ਧੰਨਵਾਦ ਜੀ।
ਮੈਂ ਸੁਨੀਲ ਕੁਮਾਰ, ਕੈਮਰਾਮੈਨ ਰਕੇਸ਼ ਦੇ ਨਾਲ KD World Punjabi ਤੋਂ।